ਬਾਈ ਸੁਨੋ ਆਨੰਦ ਲਾਲ ਇਸ ਸਾਜ ਪ੍ਰਗਟ ਕਰੂੰਗਾ ਆਪਣਾ ਰਾਜ ਚਾਰ ਵਰਣ ਇੱਕ ਵਰਣ ਕਰਾਂ ਵਾਹਿਗੁਰੂ ਜੀ ਕਾ ਨਾਮ ਜਪਾਂ ਚੜ੍ਹੇ ਤਰਾਂਗੇ ਉਡਾਵੇਂ ਬਾਜ ਇਕ ਕਾਲ ਸਿਕ ਦੁਰਖ ਜਾਣਗੇ ਬਾਜ ਸਵਾਲਾਗ ਸਿਕ ਲੜਾ ਉਚੜਾ ਸੰਤ ਤਿਸ ਮੁਕਤ ਕਰਾਉ ਝੂਲਨ ਰੇਜੇ ਆਕੀ ਸਾਜੇ ਦਵਾਰ ਦਵਾਰ ਪਰਨਾਵਤ ਬਾਜੇ ਸਵਾਲਾਗ ਜਬ ਤੁਕੇ ਬਲੀਤਾ ਤਵਹ ਕਾਲ ਸਭ ਦੇ ਹਸ ਤਾਉ ਜੀਤਾ ਬਿਜੈ ਸ਼ੰਦ ਲੰਗ ਲੂਟ ਲਿਆਉ ਹਲਕ ਪੇਜਖਾਨਾ ਚਲਾਉ ਨਦ ਗਦ ਮੈਂ ਮਿਲਾਉ ਜੋ ਮਾਤਿਆ ਵਿਮਾਨ ਕੇ ਰੂਮਨਾਵਤ ਵਜਾਉ ਸ਼ਾਮ ਮੋਰਾ ਚਲਾਉ ਪਾਤਸ਼ਾਹੀ ਲੈ ਕਰਾਉ ਤਕਤ ਸਾਚੇ ਸਾਹਿਬਾਨ ਕੇ ਨਾ ਆਪ ਲੜੂ ਨਾ ਬੋਝ ਲੜਾਉ ਪਟ ਵੀਰਨ ਸੇਤੀ ਬਾਦ ਮਗਾਉ ਨਾ ਛਾਡੋ ਖਲਕ ਨਾ ਛਾਡੋ ਬਲਖ ਪਰਬਤ ਕਾਟੋ ਇਰਾਣ ਬਰਾਸਾਨ ਕੇ ਮੇਰੂ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਇ ਆਸਖ ਲਾਉ ਨਾ ਸਭ ਖਲਕਤ ਰਾਜ ਸਾਜ ਬਾਦ ਮਗਾਉ ਗੋਛੇ ਕਮਾਨ ਕੇ